ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਹਾਂ ਸਰਬਜੀਤ ਸਿੰਘ ਨੀਟੂ, ਤੁਸੀਂ ਵੇਖ ਰਹੇ ਹੋ PB ਛੱਬੀ News Channel. ਲਗਭਗ ਚਾਰ ਤੋਂ ਪੰਜ ਛੇ ਤੁਹਾਨੂੰ ਮੈਂ ਭਾਗ ਲਾਈਵ ਟੈਲੀਕਾਸਟ ਤੁਹਾਡੇ ਸਨਮੁਖ ਹਾਜ਼ਰ ਕੀਤੇ ਨੇ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ।
ਸੋ ਇਹਨਾਂ ਦੇ ਹਿੱਸੇ ਆਈ ਹੋਈ ਹੈ। ਇਹਨਾਂ ਦਾ ਜ਼ਿਕਰ ਮੈਂ ਕਿਤਾਬ 'ਚ।
ਸਨਮਾਨ ਸਨਮਾਨ ਦੇ ਨਾਲ ਮਾਨਯੋਗ
ਸਰਦਾਰ ਸਰਬਜੀਤ ਸਿੰਘ ਜੀ ਪੀਬੀ ਛੱਬੀ ਤੋਂ ਪ੍ਰੈਸ ਤੋਂ ਸਾਡੇ ਦਰਮਿਆਨ ਪਹੁੰਚੇ ਨੇ। ਨਵਯੁੱਗ ਲਿਖਾਰੀ ਸਭਾ ਤੋਂ ਬਹੁਤ ਸਾਰੀਆਂ ਮਾਇਨਾਜ਼ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੇ ਨੇ। ਡਾਕਟਰ ਰਜਿੰਦਰ ਸਿੰਘ ਦੋਸਤ ਜੀ, ਨੇੜਿਓਂ ਦੇਖੀ ਦੁਨੀਆ ਦਾ ਇੱਕ ਹਿੱਸਾ ਨੇ। ਆਮ ਰਾਈਟਰ, ਫਿਲਾਸਫਰ, ਵੱਡੇ ਵੱਡੇ ਜਿਹੜੇ ਇਸ
ਲੇਖਕ ਸ਼੍ਰੀ ਲੋਕਨਾਥ ਜੀ, ਉਹਨਾਂ ਦੇ ਪਤਨੀ ਚੰਦਰਕਲਾ ਜੀ, ਸ਼੍ਰੀ ਲੋਕਨਾਥ ਸ਼ਰਮਾ ਜੀ ਨੂੰ ਜਾਣਦਾ ਹਾਂ। ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਇਹ ਇੱਕ ਅਜਿਹੇ ਪਰਿਵਾਰ ਤੋਂ ਸੰਬੰਧ ਰੱਖਦੇ ਹਨ ਜਿਸ ਪਰਿਵਾਰ ਦਾ ਆਪਣੇ ਇਲਾਕੇ ਦੇ ਵਿੱਚ ਨਾਂ ਹੈ।
ਲੋਕਨਾਥ ਸ਼ਰਮਾ ਜੀ, ਪੀਬੀ ਛੱਬੀ ਨਿਊਜ਼ ਦੀ ਸਾਰੀ ਟੀਮ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਅੱਜ ਉਹਨਾਂ ਦੀ ਪੁਸਤਕ ਸਮਾਗਮ ਤੇ।
ਅੱਛਾ ਲੱਗਿਆ ਕਿ ਮੇਰੀ ਗੱਲਬਾਤ ਨੂੰ ਬੜੇ ਧਿਆਨ ਨਾਲ ਸੁਣਿਆ। ਸਾਹਿਤ ਨਾਲ ਜੁੜੇ ਹੋਏ ਬੰਦੇ, ਸਾਹਿਤ ਸਭਾ ਦੇ ਮੈਂਬਰ, ਦੋਸਤ ਜੀ ਅਤੇ ਹੋਰ ਲਗਭਗ ਸਾਰੇ ਹੀ, ਵਿੱਚ ਸਟੂਡੈਂਟ, ਵਿੱਚ ਟੀਚਰ, ਸਾਰੇ ਮੈਨੂੰ ਮਿਲੇ ਨੇ। ਇਹ ਇਸ ਤੋਂ ਵੱਡੀ ਖੁਸ਼ਨਸੀਬੀ ਕੀ ਹੋ ਸਕਦੀ ਹੈ ਕਿ ਇੱਕ ਲੇਖਕ ਦੀ ਕਿਤਾਬ ਨੂੰ ਕਬੂਲ ਕੀਤਾ ਜਾਵੇ, ਉਹਦੇ ਬਾਰੇ ਚਰਚਾ ਹੋਵੇ, ਸੁਣਿਆ ਜਾਵੇ। ਸੋ ਮੈਨੂੰ ਮੈਨੂੰ ਮੇਰੇ ਬਾਰੇ ਬੜੀ ਪ੍ਰਸ਼ੰਸਾ ਦੇ ਗੀਤ ਗਾਏ ਗਏ ਨੇ, ਦਸ ਐਮ ਏ ਪਾਸ ਹੈ, ਹੋਰ ਹੈ। ਚਲੋ ਠੀਕ ਹੈ, ਕੀਤੀ ਉਹਦੀ ਕਿਰਪਾ, ਲੇਕਿਨ ਮੈਂ ਇਹਦੇ ਨਾਲ ਦਬ ਗਿਆ। ਬੜੀ ਮਿਹਰਬਾਨੀ ਹੈ ਜਿਹਨਾਂ ਬੰਦਿਆਂ ਨੇ ਆਏ ਨੇ ਔਰ ਉਹਨਾਂ ਨੇ ਮੇਰੀ ਗੱਲਬਾਤ ਨੂੰ ਸੁਣਿਆ।
ਸ਼ਰਮਾ ਜੀ, ਕਿੰਨਵੀਂ ਤੁਹਾਡੀ ਇਹ ਬੁੱਕ ਹੈ ਜੀ?
ਇਹ ਇਹ ਬੁੱਕ ਮੇਰੀ ਦੂਜੀ ਹੈ ਅਤੇ ਉਹ ਕਈ ਕਿਤਾਬਾਂ ਦਾ ਮੈਟਰ ਮੇਰੇ ਕੋਲ ਸਾਂਭਿਆ ਪਿਆ, ਉਹ ਐਸੇ ਸਾਲ ਦੇ ਵਿੱਚ ਰਿਲੀਜ਼ ਕਰ ਦੇਣਾ ਮੈਂ।
ਠੀਕ ਹੈ। ਕਿੰਨੀ ਕੀ ਖੁਸ਼ੀ ਮਹਿਸੂਸ ਕਰ ਰਹੇ ਹੋ ਅੱਜ?
ਬ- ਬੇਹੱਦ ਜ਼ਿੰਦਗੀ ਦੇ ਮਤਲਬ
ਤੇ ਰਿਸ਼ਤੇਦਾਰ, ਤੁਹਾਡੇ ਚਾਹਣ ਵਾਲੇ ਸਾਰੇ ਅੱਜ ਇੱਥੇ ਸਮਾਗਮ ਤੇ ਪਹੁੰਚੇ ਨੇ ਤੁਹਾਡੇ ਰਿਲੀਜ਼ਿੰਗ ਤੇ।
ਹਾਂਜੀ। ਹਾਂਜੀ ਹਾਂਜੀ। ਦੇਖੋ, ਮੈਨੂੰ ਸਟੇਟ ਅਵਾਰਡ ਮਿਲਿਆ, ਬਹੁਤ ਖੁਸ਼ੀ। ਫਿਰ ਮੈਨੂੰ ਗੋਲਡ ਮੈਡਲ ਮਿਲਿਆ, ਸਭ ਤੋਂ ਵੱਧ ਉਦੋਂ ਖੁਸ਼ੀ। ਉਨੀ ਓ ਖੁਸ਼ੀ ਅੱਜ ਹੈ, ਉਹਦੇ ਬਰਾਬਰ ਚਲੇ ਗਈ ਕਿ ਉਹਦੀ ਕਬੂ- ਕਿਤਾਬ ਨੂੰ ਨਾ ਕਬੂਲ ਕੀਤਾ ਗਿਆ, ਮਕਬੂਲ ਹੈ, ਸਭ ਨੇ ਚਰਚਾ ਕੀਤੀ ਹੈ। ਸੋ ਬੜੀ ਤੁਹਾਡੀ ਵੀ ਮਿਹਰਬਾਨੀ ਹੈ, ਤੁਸੀਂ ਚੱਲ ਗਿਆ ਸਪੈਸ਼ਲ ਹੈਂ। ਸੋ ਸਾਰਿਆਂ ਨੇ ਗੱਲਬਾਤ ਸੁਣੀ ਹੈ, ਸਾਰੇ ਹਾਜ਼ਰ ਨੇ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ।
ਸੋ ਬੜਾ ਵਧੀਆ ਇਹਨਾਂ ਨੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਡਾਕਟਰ ਰਜਿੰਦਰ ਸਿੰਘ ਦੋਸਤ ਜੀ।
ਲੋਕਨਾਥ ਜੀ ਸ਼ਰਮਾ ਨੂੰ ਔਰ ਸਾਰੇ ਪਰਿਵਾਰ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਊਂਗਾ। ਮੁਬਾਰਕਾਂ ਸਾਰਿਆਂ ਨੇ ਦਿੱਤੀਆਂ ਨੇ। ਇਹ ਨਵਯੁੱਗ ਲਿਖਾਰੀ ਸਭਾ ਦੇ ਮੰਚ ਤੋਂ ਦਸਵੀਂ ਕਿਤਾਬ ਦਾ ਲੋਕ ਅਰਪਣ ਹੋਇਆ ਅਤੇ ਇਹਨਾਂ ਦੀ ਜਿਹੜੀ ਨਿੱਜੀ ਤੌਰ 'ਤੇ ਇਹ ਦੂਸਰੀ ਕਿਤਾਬ ਇਹਨਾਂ ਨੇ ਲੋਕ ਅਰਪਿਤ ਕੀਤੀ ਹੈ, ਜਿੱਥੇ ਇਹਨਾਂ ਨੇ ਇਹ ਕਿਤਾਬ ਲਿਖ ਕੇ ਵੱਡੀ ਪੁਲਾਂਘ ਪੱਟੀ ਹੈ। ਮੈਂ ਸਮਝਦਾ ਵੀ ਨਵਯੁੱਗ ਲਿਖਾਰੀ ਸਭਾ ਦੀ ਦੇ ਮੋਢੇ 'ਤੇ ਵੀ ਇੱਕ ਹੋਰ ਸਟਾਰ ਲੱਗ ਗਿਆ। ਅਸੀਂ ਬੜੀ ਪੁਲਾਂਘ ਪੱਟੀ ਹੈ ਵੀ ਅਸੀਂ ਦਸਵੀਂ ਕਿਤਾਬ ਅੱਜ Ralese ਕਰ ਰਹੇ ਹਾਂ। ਔਰ ਇਹ ਕਿਤਾਬ ਜਿਹੜੀ ਹੈਗੀ ਹੈ ਜਨ ਸਾਧਾਰਨ ਦੇ ਪੜ੍ਹਨ ਵਾਸਤੇ ਹੈ। ਬਹੁਤ ਕੁਛ ਇਹਦੇ ਵਿੱਚ ਸਿੱਖਣ ਨੂੰ ਹੈ। ਗੱਲਾਂ ਛੋਟੀਆਂ ਛੋਟੀਆਂ ਹੁੰਦੀਆਂ, ਉਹਦਾ ਅਰਥ ਜਿਹੜਾ ਹੈਗਾ ਉਹ ਵੱਡਾ ਹੁੰਦਾ ਅਤੇ ਜਿਹੜਾ ਉਹਦਾ ਸਮਾਜ 'ਤੇ ਅਸਰ ਹੁੰਦਾ ਉਹ ਹੋਰ ਦੂਰਗਾਮੀ ਹੁੰਦਾ। ਉਹ ਛੋਟੀਆਂ ਛੋਟੀਆਂ ਗੱਲਾਂ ਨੂੰ ਖੋਲ੍ਹ ਕੇ ਦੱਸਣਾ ਜੇ ਇਹ ਲੋਕਨਾਥ ਜੀ ਦੇ ਹਿੱਸੇ ਆਇਆ, ਹਰ ਇੱਕ ਦੇ ਵੱਸ ਦਾ ਕੰਮ ਇਹ ਨਹੀਂ ਹੁੰਦਾ। ਮੈਂ ਇਹਨਾਂ ਨੂੰ ਫੇਰ ਆਪਣੇ ਵੱਲੋਂ, ਸਾਰੇ ਪਰਿਵਾਰ ਨੂੰ, ਨਿੱਜੀ ਤੌਰ 'ਤੇ ਉਹਨੂੰ ਬਹੁਤ ਬਹੁਤ ਮੈਂ ਮੁਬਾਰਕ ਦਊਂਗਾ। ਮੈਂ ਕਹਾਂਗਾ ਇਹਨਾਂ ਦੀ ਕਲਮ ਚੱਲਦੀ ਰਹੇ ਅਤੇ ਇਸ ਇਹ ਅੱਗੇ ਵੱਧਦੇ ਰਹਿਣ, ਲਿਖਦੇ ਰਹਿਣ। ਕਲਮ ਚਲਾਉਣੀ ਹਰ ਇੱਕ ਦੇ ਵੱਸ ਦਾ ਕੰਮ ਨਹੀਂ ਹੁੰਦਾ। ਲਾਠੀ ਚਲਾਉਣੀ ਬੜੀ ਸੌਖੀ ਹੈ, ਕਲਮ ਚਲਾਉਣੀ ਇੰਨੀ ਸੌਖੀ ਨਹੀਂ ਹੈ। ਸੋ ਬਹੁਤ ਬਹੁਤ ਮੁਬਾਰਕਾਂ, ਅੱਗੇ ਵੱਧਦੇ ਰਹਿਣ, ਲਿਖਦੇ ਰਹਿਣ। ਧੰਨਵਾਦ, ਤੁਸੀਂ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਲੋਕਨਾਥ ਸ਼ਰਮਾ ਜੀ ਨੇ ਆਪਣੀ ਦੂਸਰੀ ਕਿਤਾਬ ਲਿਖੀ ਹੈ। ਇਸ ਤੋਂ ਪਹਿਲਾਂ ਇਹ ਜ਼ਿੰਦਗੀ ਦੇ ਅੰਗ ਸੰਗ ਦੋ ਦੋ ਹਜ਼ਾਰ ਤੇਈ ਦੇ ਵਿੱਚ ਲਿਖ ਕੇ ਆਏ ਸੀ। ਉਸ ਦੇ ਵਿੱਚ ਜ਼ਿੰਦਗੀ ਦੇ ਤਜਰਬੇ ਲਿਖੇ ਸੀ। ਇਹ ਉਸੇ ਦਾ ਅਗਲਾ ਪਾਠ ਹੈ, ਨੇੜਿਓਂ ਦੇਖੀ ਦੁਨੀਆ, ਜਿਹਦੇ ਵਿੱਚ ਅੱਜ ਦੇ ਜਵਲੰਤ ਮੁੱਦੇ ਸਾਰੇ ਹੀ ਉਠਾਏ ਹਨ। ਬਜ਼ੁਰਗਾਂ ਦਾ ਸਨਮਾਨ, ਨਸ਼ੇ ਦੀ ਸਮੱਸਿਆ, ਨਕਲ ਦੀ ਸਮੱਸਿਆ ਜਾਂ ਬਿਰਧ ਆਸ਼ਰਮ ਦੀ ਸਮੱਸਿਆ ਜਿਹੜੀ ਆ ਵੱਧ ਰਹੀ ਹੈ ਸਮਾਜ ਦੇ ਵਿੱਚ, ਜਾਂ ਬੱਚੇ ਜਿਹੜੇ ਪੜ੍ਹਾਈ ਤੋਂ ਦੂਰ ਜਾ ਰਹੇ ਨੇ, ਸਮਾਜ ਦੇ ਵਿੱਚ ਗਲਤ ਰਸਤਿਆਂ 'ਤੇ ਜਾ ਰਹੇ ਨੇ, ਉਸ ਦੇ ਬਾਰੇ ਸਾਰੇ ਮੁੱਦੇ ਇਹਨਾਂ ਨੇ ਉਠਾਏ ਨੇ ਅਤੇ ਬਹੁਤ ਹੀ ਵਧੀਆ ਕਿਤਾਬ ਲਿਖੀ ਹੈ। ਹਰੇਕ ਨੂੰ ਇਹ ਪੜ੍ਹਨੀ ਚਾਹੀਦੀ ਹੈ ਅਤੇ ਮੈਂ ਸਾਰੇ ਪਾਠਕਾਂ ਨੂੰ ਕਹੂੰਗਾ ਕਿ ਇਹਨੂੰ ਬੜੇ ਧਿਆਨ ਨਾਲ ਪੜ੍ਹਨ ਅਤੇ ਸਮਾਜ 'ਚ ਅੱਗੇ ਹੋਰ ਬੱਚਿਆਂ ਤੱਕ ਇਹਨੂੰ ਪਹੁੰਚਾਉਣ। ਤਾਂ ਮੈਂ ਨਾਲ ਹੀ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਇਹਨਾਂ ਨੇ ਆਪਣੀ ਦੂਸਰੀ ਕਿਤਾਬ ਲਿਖੀ ਹੈ ਅਤੇ ਜਲਦੀ ਹੀ ਆਪਣੀ ਤੀਸਰੀ ਕਿਤਾਬ ਲੈ ਕੇ ਆ ਰਹੇ ਨੇ ਇਸੇ ਸਾਲ।
ਅੱਜ ਦੀ ਇਸ ਜਿਹੜੀ ਨਵੀਂ ਪੁਸਤਕ ਸ਼ਰਮਾ ਜੀ ਦੀ ਛਪੀ ਹੈ, ਉਹਦੀ ਘੁੰਡ ਚੁਕਾਈ ਦੇ ਉੱਤੇ ਪਹਿਲਾਂ ਤਾਂ ਮੈਂ ਤਹਿ ਦਿਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਅਤੇ ਦੂਸਰੀ ਜਿਹੜੀ ਮੈਨੂੰ ਅੱਜ ਬੜੀ ਖੁਸ਼ੀ ਹੋਈ ਹੈ ਕਿ ਮੈਂ ਪਹਿਲੀ ਵਾਰ ਇਸ ਮੌਕੇ 'ਤੇ ਹਾਜ਼ਰ ਹੋਈ ਹਾਂ। ਮੈਂ ਇਸ ਤਰ੍ਹਾਂ ਦੀਆਂ ਜਿਹੜੀਆਂ ਰਸਮਾਂ ਨੇ ਅੱਜ ਹੀ ਵੇਖੀਆਂ ਨੇ। ਮੇਰੀ ਇੱਕੋ ਹੀ ਤਮੰਨਾ ਹੈ ਕਿ ਇਸ ਤਰ੍ਹਾਂ ਹੀ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਅਤੇ ਇਹਨਾਂ ਦੀ ਕਲਮ ਜਿਹੜੀ ਹੈਗੀ ਆ ਹੋਰ ਵੀ ਵਧੀਆ ਅਤੇ ਪਾਠਕਾਂ ਨੂੰ ਹੋਰ ਵੀ ਵਧੀਆ ਮਟੀਰੀਅਲ ਜਿਹੜਾ ਹੈਗਾ ਪੜ੍ਹਨ ਦੇ ਯੋਗ ਦੇਣ।
ਇਹਨਾਂ ਨੇ ਇਹਨਾਂ ਦੇ ਪਰਿਵਾਰ ਨੂੰ ਕਮਲਜੀਤ ਕੌਰ ਜੀ ਵੱਲੋਂ ਇੱਕ ਸਟੂਡੈਂਟ ਲਾ ਲਓ ਜਾਂ ਕਿਵੇਂ ਮੁਬਾਰਕਬਾਦ ਦਿੰਦਾ ਜੀ।
ਹਾਂਜੀ, ਮੇਰੇ ਵੱਲੋਂ ਮੈਂ ਇੱਕ ਵਿਦਿਆਰਥੀ ਹਾਂ। ਜੇ ਮੈਂ ਅੱਜ ਇਸ ਸਟੇਜ 'ਤੇ ਪਹੁੰਚੀ ਹਾਂ ਜਾਂ ਮੈਂ ਇਸ ਮੁਕਾਮ 'ਤੇ ਪਹੁੰਚੀ ਹਾਂ ਤਾਂ ਉਹ ਸਾਰੀ ਬਦੌਲਤ ਹੀ ਸਰ ਦੀ ਆ, ਕਿਉਂਕਿ ਮੈਂ ਇੱਕ ਪ੍ਰਾਈਵੇਟ ਤੌਰ 'ਤੇ ਸਾਰੀ ਐਜੂਕੇਸ਼ਨ ਇਹਨਾਂ ਤੋਂ ਲਈ ਹੈ ਅਤੇ ਅੱਜ ਜੋ ਵੀ ਕੁਛ ਹੈ ਮੈਂ ਇਹਨਾਂ ਦੀ ਬਦੌਲਤ ਹੀ ਮੇਰੀ ਪੜ੍ਹਾਈ ਦਾ ਸਿਹਰਾ ਜਾਂ ਮੇਰੇ ਐਜੂਕੇਸ਼ਨ ਦਾ ਸਿਹਰਾ ਇਹਨਾਂ ਨੂੰ ਜਾਂਦਾ ਅਤੇ ਮੈਂ ਅੱਜ ਇਸ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਬੜਾ ਹੀ ਮਹਾਨ ਦਿਨ ਹੈ। ਸਾਡੀ ਨਵਯੁੱਗ ਲਿਖਾਰੀ ਸਭਾ ਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਇੱਕ ਮੈਂਬਰ ਨੇ ਏਡਾ ਵੱਡਾ ਸ਼ਾਹਕਾਰ ਸਾਡੇ ਸਾਹਮਣੇ ਪੇਸ਼ ਕੀਤਾ ਹੈ, ਜੋ ਇੰਨੀ ਵਡਮੁੱਲੀ ਅਣਮੁੱਲੀ ਕਿਤਾਬ ਉਹਨਾਂ ਨੇ ਲਿਖ ਕੇ ਸਮਾਜ ਦੀਆਂ ਸਾਰੀਆਂ ਹੀ ਗੱਲਾਂ ਇਹਦੇ ਵਿੱਚ ਜ਼ਿਕਰ ਕੀਤਾ ਹੈ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਉਹ ਸਾਡੇ ਮੈਂਬਰ ਹਨ। ਉਹਨਾਂ ਕਰਕੇ ਸਾਡੀ ਸਭਾ ਦਾ ਨਾਮ ਵੀ ਉੱਚਾ ਹੈ ਔਰ ਅਸੀਂ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ। ਅਸੀਂ ਪਰਿਵਾਰ ਨੂੰ ਸਭਾ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਸਾਡੇ ਨਾਲ ਆਪਣਾ ਨਾਤਾ ਜੋੜ ਕੇ ਸਾਡਾ ਮਾਣ ਵਧਾਇਆ ਹੈ।
ਡਾਕਟਰ ਸਾਹਿਬ ਨੇ ਜਿਹੜੀ ਭਾਸ਼ਾ ਵਰਤੀ ਹੈ, ਉਹ ਬੜੀ ਹੀ ਪ੍ਰੈਕਟੀਕਲ ਭਾਸ਼ਾ ਹੈ ਅਤੇ ਛੋਟੇ ਛੋਟੇ ਵਾਕ ਨੇ, ਜਿਵੇਂ ਉਹ ਸਟੇਜ 'ਤੇ ਬੋਲਦੇ ਨੇ ਉਸੇ ਤਰ੍ਹਾਂ ਦੀ ਉਹ ਉਹਨਾਂ ਦੀ ਕਨਵਰਸੇਸ਼ਨ ਹੈ। ਪਾਠਕਾਂ ਨੂੰ ਜਿੱਧਰ ਨੂੰ ਉਹਦਾ ਜੀਅ ਕਰਦਾ ਉੱਧਰ ਨੂੰ ਬਿਨਾਂ ਕਿਸੇ ਦਰੀ ਤੋਂ ਤੋਰ ਕੇ ਲੈ ਜਾਂਦੇ। ਮੈਂ ਅੱਜ ਦੇ ਦਿਨ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਹਾਂਜੀ, ਜਿਹੜੇ ਮੇਰੇ ਫਾਦਰ ਸਾਹਿਬ ਨੇ, ਮੈਂ ਉਹਨਾਂ ਨੂੰ ਕਦੇ ਜ਼ਿੰਦਗੀ ਦੇ ਵਿੱਚ ਕਦੇ ਸੁੱਤੇ ਨਹੀਂ ਦੇਖਿਆ ਅਤੇ ਹਮੇਸ਼ਾ ਹੀ ਉੱਦਮ ਕਰਦੇ ਹੀ ਦੇਖਿਆ ਉਹਨਾਂ ਨੂੰ। ਜਿਨ੍ਹਾਂ ਦੇ ਘਰੇ ਦੋ ਚੀਜ਼ਾਂ ਨਹੀਂ, ਮਾਤਾ ਪਿਤਾ ਔਰ ਪੁਸਤਕ ਨਹੀਂ ਹੈਗੀ, ਉਹ ਦੁਨੀਆ ਦੇ ਵਿੱਚ ਕਦੇ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਿਆ। ਇਸ ਕਰਕੇ ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ ਜੀ।
ਡਾਕਟਰ ਰਜਿੰਦਰ ਸਿੰਘ ਜੀ, ਇਹਨਾਂ ਦੀ ਸਾਰੀ ਸਭਾ ਦਾ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ। ਮੈਨੂੰ ਦਿਓ ਇਜਾਜ਼ਤ।